ਇਹ ਉਹਨਾਂ ਦਿਨਾਂ ਦੀ ਗੱਲ ਏ ਜਦੋਂ ਸਰਕਾਰ ਵੋਟਾਂ ਲੈਣ ਲਈ ਜ਼ਿਮੀਂਦਾਰਾਂ ਦੇ ਬਿਜਲੀ ਦੇ ਬਿੱਲ ਮਾਫ਼ ਕਰਨ ਦੀ ਗੱਲ ਕਰਨ ਲੱਗੀ ਸੀ। ਮੈਂ ਅਕਸਰ ਸ਼ਾਮ ਢਲਿਆਂ ਵੜੈਚ ਵੀਰ ਦੇ ਘਰ ਉਸ ਦੀ ਬੈਠਕ ਵਿੱਚ ਚਲਾ ਜਾਂਦਾ ਸੀ। ਸਾਡੇ ਘਰ ਉਦੋਂ ਟੈਲੀਵਿਜ਼ਨ ਨਹੀਂ ਸੀ ਹੁੰਦਾ। ਸ਼ਾਮ ਨੂੰ ਬਾਈ ਕੋਲ ਜਾ ਕੇ ਚਿੱਤਰਹਾਰ ਦੇਖਣਾ, ਨਾਲੇ ਭੋਰਾ ਭੋਰਾ ਘਰ ਦੀ ਕੱਢੀ ਦਾ ਬਾਪੂ ਤੋਂ ਚੋਰੀ ਚੋਰੀ ਲਾ ਲੈਣਾ। ਸਾਡੀ ਭਾਬੀ ਤੇ ਬੇਜੀ ਨੇ ਕਦੇ ਓਪਰਾ ਨਹੀਂ ਸੀ ਕਰਿਆ। ਜੇ ਵੜੈਚ ਵੀਰ ਦੀ ਰੋਟੀ ਆਉਣੀ ਤਾਂ ਨਾਲ ਹੀ ਮੇਰੀ ਵੀ ਪਾ ਕੇ ਭੇਜ ਦੇਣੀ। ਦੇਸੀ ਘਿਓ ਵਿੱਚ ਕਦੇ ਬੂਰਾ ਰਲਾ ਦੇਣਾ, ਕਦੇ ਸ਼ੱਕਰ। ਨਾਲੇ ਬੇਜੀ ਨੇ ਕਹਿਣਾ, ਗਰੇਵਾਲ ਪੁੱਤ, ਵੜੈਚ ਤਾਂ ਕਮਲਾ ਹੈ, ਤੂੰ ਤਾਂ ਸਿਆਣਾ ਹੈ, ਪਰਹੇਜ਼ ਕਰਿਆ ਕਰੋ ਪੁੱਤ ਪੀਣ ਪਲਾਨ ਤੋਂ। ਜੇ ਤੁਹਾਡੇ ਬਾਪੂ ਨੂੰ ਪਤਾ ਲੱਗ ਗਿਆ, ਪਤਾ ਨਾ ਕਿੰਨਾ ਭੈੜਾ ਏ। ਪੂਰੇ ਨੌਂ ਵਜੇ ਖਬਰਾਂ ਆਉਂਦੀਆਂ ਹੁੰਦੀਆਂ ਸਨ। ਬਹੁਤ ਸ਼ੌਕੀਨ ਸੀ ਵੜੈਚ ਵੀਰ ਖਬਰਾਂ ਸੁਣਨ ਦਾ। ਪਹਿਲਾਂ ਉਸਨੇ ਆਪਣੀ ਘੜੀ ਮਿਲਾਉਣੀ ਤੇ ਬੱਚਿਆਂ ਨੂੰ ਕਹਿਣਾ, ਲੈ ਬਈ, ਹੁਣ ਕਿਸੇ ਨਹੀਂ ਬੋਲਣਾ। ਇੱਕ ਦਿਨ ਖਬਰ ਆਈ ਕਿ ਇਸ ਸਾਲ ਜੀਰੀ ਦੀ ਫਸਲ ਤੋਂ ਬਿਜਲੀ ਮੁਫ਼ਤ ਦਿੱਤੀ ਜਾਵੇਗੀ। ਵੜੈਚ ਵੀਰ ਕਹਿਣ ਲੱਗਾ, ਗਰੇਵਾਲ, ਆਪਾਂ ਤਾਂ ਹੁਣ ਕੋਈ ਵੀ ਬਿੱਲ ਨਹੀਂ ਭਰਨਾ, ਮੁਫ਼ਤ ਤਾਂ ਹੋ ਹੀ ਜਾਣੀ ਹੈ ਬਿਜਲੀ। ਸੱਚੀ ਉਸਨੇ ਛੇ ਮਹੀਨੇ ਵਾਲਾ ਬਿਜਲੀ ਦਾ ਬਿੱਲ ਨਾ ਭਰਿਆ। ਦੋ ਵਾਰ ਬਿਜਲੀ ਦਾ ਬਿੱਲ ਜੁਰਮਾਨੇ ਨਾਲ ਵੱਧ ਕੇ ਆ ਗਿਆ, ਭੋਰਾ ਨਾ ਗੌਲਿਆ ਵੀਰ ਨੇ। ਇੱਕ ਦਿਨ ਮੈਂ, ਵੀਰ ਤੇ ਸੀਰੀ ਵੱਟਾਂ ਕੱਢਣ ਲੱਗੇ ਹੋਏ ਸੀ। ਖੁਸ਼ਨੂਰ ਦੁਪਹਿਰ ਦੀ ਚਾਹ ਲੈ ਕੇ ਘੜੀ ਹੋਈ ਖਾਲ ਦੇ ਵਿੱਚ ਦੀ ਚਾਹ ਵਾਲਾ ਡੋਲੂ ਚੁੱਕੀ ਆਉਂਦੀ ਚਾਚਾ ਚਾਚਾ ਦਾ ਰੌਲਾ ਪਾ ਰਹੀ ਸੀ। ਅਸੀਂ ਦੇਖਿਆ ਕੋਈ ਖੰਭੇ ਤੇ ਚੜ੍ਹ ਰਿਹਾ ਸੀ। ਵੜੈਚ ਨੇ ਦੂਰੋਂ ਲਲਕਾਰਾ ਮਾਰਿਆ, ਓਏ ਕਿਹੜੇ ਉਹ ਖੜ ਤੁਹਾਡੀ ਭੈਣ ਨੂੰ। ਭੱਜ ਕੇ ਜਾ ਪਹੁੰਚਿਆ ਖੰਭੇ ਕੋਲ। ਕਿਹੜੇ ਹੋ ਤੁਸੀਂ? ਥੱਲੇ ਖੜਿਆ ਬੰਦਾ ਕਹਿਣ ਲੱਗਾ, ਬਿਜਲੀ ਮਹਿਕਮੇ ਤੋਂ ਆਏ ਹਾਂ, ਮੈਂ ਜੇ ਈ ਹਾਂ ਤੇ ਉਹ ਜਿਹੜਾ ਉੱਪਰ ਚੜ੍ਹਿਆ ਲਾਈਨ ਮੈਨ ਹੈ। ਵੜੈਚ ਨੇ ਕਿਹਾ, ਇੱਥੇ ਕੀ ਅੰਬ ਲੈਣ ਆਏ ਹੋ? ਜੇ ਈ ਕਹਿਣ ਲੱਗਾ, ਅੰਬ ਦਾ ਤਾਂ ਪਤਾ ਨਹੀਂ, ਕੁਨੈਕਸ਼ਨ ਕੱਟਣ ਆਏ ਹਾਂ, ਤੁਸੀਂ ਬਿੱਲ ਨਹੀਂ ਭਰਿਆ ਅੱਠ ਮਹੀਨਿਆਂ ਤੋਂ। ਜਦ ਨੂੰ ਰੌਲਾ ਸੁਣ ਕੇ ਇਕੱਠ ਹੋ ਗਿਆ। ਸਾਰਿਆਂ ਨੇ ਕਿਹਾ ਕਿ ਭਰ ਦੇਵੇਗਾ ਬਿੱਲ ਵੜੈਚ ਵੀਰ, ਤੁਸੀਂ ਕੁਨੈਕਸ਼ਨ ਨਾ ਕੱਟੋ। ਪਤਾ ਨਹੀਂ ਜੇ ਈ ਕਿਉਂ ਜ਼ਿੱਦ ਤੇ ਅੜ ਗਿਆ ਕਿ ਕੁਨੈਕਸ਼ਨ ਤਾਂ ਕੱਟ ਹੀ ਹੋਵੇਗਾ। ਵੜੈਚ ਵੀਰ ਕਹਿਣ ਲੱਗਾ, ਏਦਾਂ ਨਹੀਂ ਮੰਨਣਾ ਇਹਨਾਂ ਨੇ। ਬਾਂਦਰ ਵਾਂਗ ਖੰਭੇ ਨੂੰ ਚਿੰਬੜੇ ਲਾਈਨਮੈਨ ਨੂੰ ਕਹਿਣ ਲੱਗਾ, ਲੈ ਬਈ ਗੱਲ ਸੁਣ ਲੈ, ਤੁਹਾਡੀ ਬਿਜਲੀ ਦਾ ਮੈਂ ਬਿੱਲ ਨਹੀਂ ਭਰਿਆ, ਤੂੰ ਕੱਟ ਦੇ ਕੁਨੈਕਸ਼ਨ, ਪਰ ਖਬਰਦਾਰ ਜੇ ਜ਼ਮੀਨ ਵਿੱਚ ਉਤਰਿਆ ਤਾਂ ਲੱਤਾਂ ਵੱਢ ਦਿਉਂ ਗੋਡਿਆਂ ਕੋਲੋਂ, ਉੱਪਰ ਦੀ ਉੱਪਰ ਜਿੱਧਰ ਮਰਜ਼ੀ ਲੰਘ ਜਾਵੀਂ। ਇਹ ਗੱਲ ਸੁਣ ਕੇ ਲਾਈਨਮੈਨ ਥੱਲੇ ਉਤਰ ਆਇਆ, ਕਹਿੰਦਾ, ਜੇਈ ਸਾਹਿਬ ਤੁਸੀਂ ਆਪੇ ਹੀ ਕੱਟ ਲਓ ਕਨੈਕਸ਼ਨ, ਜੱਟ ਤਾਂ ਬੌਲੇ ਹੁੰਦੇ ਨੇ, ਪਤਾ ਨਹੀਂ ਕੀ ਪੰਗਾ ਕਰ ਦੇਣ, ਆਪਾਂ ਤਾਂ ਚੱਲੇ। ਸਾਰੇ ਜ਼ੋਰ-ਜ਼ੋਰ ਦੀ ਹੱਸਣ ਲੱਗ ਪਏ। ਸਾਰੇ ਪਿੰਡ ਵਿੱਚ ਧੁੰਮਾਂ ਪੈ ਗਈਆਂ ਬਈ ਸਰਕਾਰ ਨਾਲ ਮੱਥਾ ਲਾ ਲਿਆ ਵੜੈਚ ਵੀਰ ਨੇ। ਸ਼ਾਮ ਨੂੰ ਹਾਸੇ-ਹਾਸੇ ਵਿੱਚ ਦੋ ਹਾੜੇ ਵੱਧ ਲਾ ਲਏ। ਜਦ ਨੂੰ ਬਾਪੂ ਆ ਗਿਆ, ਕਹਿਣ ਲੱਗਾ, ਅਖੇ ਟਕੇ ਦੀ ਬੁੜੀ ਧੇਲਾ ਸਿਰ ਮੁਨਾਈ ਦਾ।
ਬੇਜੀ ਕਹਿੰਦੇ, ਕੀ ਹੋ ਗਿਆ? ਬਾਪੂ ਕਹਿੰਦਾ, ਤੇਰੇ ਲਾਡਲਿਆਂ ਨੇ ਚੰਨ ਚੜ੍ਹਾ ਦਿੱਤਾ। ਛੇ ਸੌ ਪੰਜਾਹ ਰੁਪਏ ਦਾ ਬਿੱਲ ਸੀ, ਜਿਹਦੇ ਇੱਕ ਹਜ਼ਾਰ ਇੱਕ ਸੌ ਰੁਪਏ ਭਰਨੇ ਪੈ ਗਏ। ਨਾਲੇ ਰੁੱਸੇ ਹੋਏ ਜੇ ਈ ਨੂੰ ਬੋਤਲ ਅੱਡ ਤੋਂ ਦੇਣੀ ਪੈ ਗਈ। ਵੜੈਚ ਕਹਿੰਦਾ, ਕੀ ਲੋੜ ਸੀ ਬਾਪੂ ਜੀ, ਹੁਣ ਮੁਫ਼ਤ ਹੋ ਜਾਣਾ ਸੀ ਸਾਰਾ ਕੁਝ। ਬਸ ਕਰ, ਬਾਪੂ ਬੋਲਿਆ, ਪਾਣੀ ਵਿੱਚ ਰਹਿ ਕੇ ਮਗਰਮੱਛ ਨਾਲ ਵੈਰ ਨਹੀਂ ਪਾਈਦਾ। ਸਰਕਾਰਾਂ ਦਾ ਕੀ ਹੈ, ਬਿਆਨ ਹੀ ਬਦਲਣਾ, ਕਿਹਨਾਂ ਪਿੱਛੇ ਲੱਗੇ ਆਂ। ਗਾਲ੍ਹਾਂ ਕੱਢਦਾ ਬਾਪੂ ਬਾਹਰ ਚੱਲਿਆ ਗਿਆ। ਵੜੈਚ ਬੇਜੀ ਨੂੰ ਕਹਿਣ ਲੱਗਾ, ਕਹਿੰਦਾ, ਬਾਹਲਾ ਭੈੜਾ ਬਾਪੂ ਆ ਸਾਡਾ ਤਾਂ। ਕੋਈ ਹੋਰ ਨਹੀਂ ਸੀ ਲੱਭਿਆ ਬੇਬੇ ਤੈਨੂੰ ਵਿਆਹੁਣ ਨੂੰ। ਬੇਬੇ ਕਹਿੰਦੀ, ਵੇ ਫੋਟ ਅਖੇ ਅੰਨ੍ਹਾ ਜੁਲਾਹਾ, ਮਾਂ ਨਾਲ ਮਸ਼ਕਰੀਆਂ। ਸਾਰੇ ਜ਼ੋਰ-ਜ਼ੋਰ ਦੀ ਹੱਸਣ ਲੱਗ ਪਏ।